ਮੌਤ ਵੇਖ ਕੇ ਦਿਲ ਦਹਿਲ ਜਾਂਦੇ ਸਾਧ ਸੰਗਤ। ਤੇਰਾਂ ਕੁ ਵਰਿਆਂ ਦੇ ਬਾਬਾ ਜੁਝਾਰ ਸਿੰਘ ਜੀ ਨੇ ਆ ਕੇ ਗੁਰੂ ਪਿਤਾ ਜੀ ਨੂੰ ਕਿਹਾ ਸੀ, ਹੁਣ ਮੇਰੀ ਸ਼ਹੀਦ ਹੋਣ ਦੀ ਵਾਰੀ ਹੈ। ਤੇ ਸੋਹਣ ਸਿੰਘ ਸੀਤਲ ਜੀ ਉੱਥੇ ਨਾ ਬੜੇ ਕਮਾਲ ਦੇ ਬਚਨ ਲਿਖਦੇ ਆ, ਕਹਿੰਦੇ ਮਹਾਰਾਜ ਦਾ ਗੱਚ ਭਰ ਆਇਆ। ਪੁੱਤਰ ਨੇ ਕਿਹਾ ਵੀ ਮੌਤ ਲਈ ਆਗਿਆ ਦਿਓ ਸ਼ਹੀਦ ਹੋਣ ਲਈ, ਤੇ ਪਿਤਾ ਦਾ ਗੱਚ ਭਰਿਆ ਕਲਗੀਧਰ ਪਿਤਾ ਦਾ, ਕਿਸੇ ਮੋਹ ਵਸ ਨਹੀਂ, ਖੁਸ਼ੀ ਵਿੱਚ ਗਦਗਦ ਹੋ ਉੱਠੇ। ਕਹਿਣ ਲੱਗੇ ਜੁਝਾਰ ਸਿੰਘ ਬੜਾ ਹੀ ਚੰਗਾ ਕੀਤਾ ਈ ਮੇਰੇ ਲਾਲ, ਕੌਮ ਵਿੱਚ ਇੱਕ ਪਿਰਤ ਨੂੰ ਤੂੰ ਵੀ ਜਨਮ ਦੇ ਦਿੱਤਾ ਕਿ ਮੌਤ ਵਾਸਤੇ ਵਰਗੇ ਜੁਝਾਰੂਆਂ ਨੂੰ ਸੱਦਣਾ ਨਹੀਂ ਪਿਆ ਕਰੇਗਾ, ਛਾਲਾਂ ਮਾਰ ਕੇ ਆਪ ਆਇਆ ਕਰਨਗੇ, ਆਪ ਆਇਆ ਕਰਨਗੇ। बर्राई सी आवाज में बोले गुरु गोबिंद, पाला है तुझे नाज से बोले गुरु गोबिंद, उस नन्हे से जांबाज से बोले गुरु गोबिंद, रोका नहीं आगाज से बोले गुरु गोबिंद, आओ तन पाक पे हथियार सजा दूं। ਆ ਮੇਰੇ ਜੁਝਾਰ ਸਿੰਘ, ਤੇਰੇ ਪਾਕ ਪਵਿੱਤਰ ਨਿਰਮਲ ਜਿਸਮ ਦੇ ਉੱਤੇ ਮੈਂ ਆਪਣੇ ਹੱਥੀਂ ਸ਼ਸਤਰ ਸਜਾਉਂਦਾ, ਛੋਟੀ ਸੀ ਕਮਾਨ ਨੰਨੀ ਸੀ ਤਲਵਾਰ ਸਜਾ ਦੂੰ। सौंपा है खंजर इसे शमशीर समझना, नेजे को दादा का तीर समझना, जितने इससे मरे उन्हें बेपीर समझना, कष्ट आए तो सी नहीं करनी, मेरी जान कभी मुंह से उफ नहीं भरनी। ਥਾਪੜਾ ਦੇ ਕੇ ਕਿਹਾ, ਲਾਲ ਪਤਾ ਨਹੀਂ ਕਿੰਨੇ ਕੁ ਤੇਰੇ ਜਿਸਮ ਦੇ ਉੱਤੇ ਫੱਟ ਚੱਲਣ ਵੱਜਣਗੇ, ਕਿੰਨੀਆਂ ਕੁ ਤਲਵਾਰਾਂ ਘਾਵ ਕਰਨਗੀਆਂ, ਕਿੰਨੇ ਕੁ ਤੀਰ ਤੈਨੂੰ ਛਲਣੀ ਕਰਨਗੇ, ਵੇਖੀ ਕਿਤੇ ਤੇਰੀ ਜ਼ੁਬਾਨ ਤੋਂ ਇੱਕ ਵਾਰੀ ਹਾਏ ਨਾ ਨਿਕਲ ਜਾਏ, ਸੀ ਨਾ ਨਿਕਲ ਜਾਏ ਕਿਤੇ। ਗਲਵੱਕੜੀ ਪਾ ਕੇ ਸਾਹਿਬ ਨੇ ਕਿਹਾ ਸੀ, ਲੋ ਜਾਓ ਸਿਧਾਰੋ ਤੁਮੇਂ ਕਰਤਾਰ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇਂ ਕਰਤਾਰ ਕੋ ਸੌਂਪਾ, ਰੱਬ ਕੋ ਨਾ ਬਿਸਾਰੋ ਤੁਮੇਂ ਕਰਤਾਰ ਕੋ ਸੌਂਪਾ, ਸਿੱਖੀ ਕੋ ਉਭਾਰੋ ਤੁਮੇਂ ਕਰਤਾਰ ਕੋ ਸੌਂਪਾ। ਤੇ ਲਾਲ ਤੇਰੇ ਵਾਸਤੇ ਇੱਕ ਅਰਦਾਸ ਕਰਕੇ ਤੋਰਦਾ। ਜਿਹੜੀ ਗੱਲ ਇੱਥੋਂ ਕਹੀ ਜਾ ਰਹੀ ਸੀ ਨਾ ਪਹਿਲਾਂ ਕਿ ਸ਼ਹਾਦਤ ਸਾਰਿਆਂ ਦੇ ਭਾਗਾਂ ਵਿੱਚ ਨਹੀਂ ਹੁੰਦੀ, ਇਹ ਬੜੇ ਨਸੀਬ ਨਾਲ ਮਿਲਦੀ ਹੈ। ਸਾਹਿਬ ਕਹਿੰਦੇ ਪੁੱਤਰ ਲਈ ਮੈਂ ਅਰਦਾਸ ਕਰਦਾ, ਰਲ ਕੇ ਅਰਦਾਸ ਕਰੀਏ ਕਿ ਯਾ ਮਾਲਕਾ ਕਰਤਾ ਪੁਰਖ ਵਾਹਿਗੁਰੂ ਮੇਰੇ ਲਾਲ ਦੀ ਝੋਲੀ 'ਚ ਸ਼ਹਾਦਤ ਦਾ ਰੁਤਬਾ ਪਾਵੀਂ। जंग में हो जाते खुदा हिम्मत तुम्हें बख्शे, प्यासे हो जाते जामे शहादत तुम्हें बख्शे। ਅਰਦਾਸ ਕੀਤੀ ਮਹਾਰਾਜ ਨੇ।
ਥਾਪੜਾ ਦੇ ਕੇ ਕਿਹਾ ਸੀ, ਜਾਓ ਪੁੱਤਰ, ਪਰ ਯਾਦ ਰੱਖੀ ਬੇਟਾ, ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਬੇੜੇ ਨੂੰ ਚਲਾਉਣ ਵਾਲਾ ਮਲਾਹ। ਤੇ ਆਖਿਆ, ਮੇਰਿਆ ਪੁੱਤਰਾ, ਇਹ ਬੇੜਾ ਤੇਰੇ ਸੀਸ ਦੇ ਚੱਪੂ ਨਾਲ ਅੱਗੇ ਵਧਣਾ ਹੈ। ਅੱਜ ਅਸੀਂ ਕਹਿ ਰਹੇ ਹਾਂ ਪੰਥ ਅੱਗੇ ਨਾ ਵੱਧਦਾ ਨਹੀਂ ਅੱਗੇ, ਪੰਥ ਚੜ੍ਹਦੀ ਕਲਾ 'ਚ ਨਹੀਂ ਜਾਂਦਾ। ਕਲਗੀਧਰ ਪਿਤਾ ਨੂੰ ਪੁੱਛੋ ਪੰਥ ਨੂੰ ਕਿੱਦਾਂ ਚੜ੍ਹਦੀ ਕਲਾ 'ਚ ਲੈ ਕੇ ਜਾਣਾ। ਮੋਹ ਤੇ ਲੋਭ ਵਸ ਗੁਰਮੁਖੋ, ਪਾਪ ਕਰ ਕਰਕੇ ਪੁੱਤਰ ਪਾਲ ਕੇ ਕਦੀ ਪੰਥ ਦਾ ਭਲਾ ਕਿੱਥੋਂ ਲੋਚ ਲਵਾਂਗੇ ਅਸੀਂ। तुम्हें तेग चलाते हुए देखूं, इन आंखों से बरछी तुम्हें खाते हुए देखूं। ਬਾਬਾ ਜੁਝਾਰ ਸਿੰਘ ਜੀ ਮੈਦਾਨੇ ਜੰਗ ਵਿੱਚ ਗਏ, ਚੰਦ ਕੁ ਪਲ ਲੱਗੇ, ਜਿਸਮ ਦੇ ਚਿਥੜੇ ਉੱਡ ਗਏ, ਟੁਕੜੇ ਟੁਕੜੇ ਹੋ ਗਏ। ਸੀਤਲ ਜੀ ਬੋਲ ਲਿਖਦੇ ਆ, ਕਹਿੰਦੇ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਵੇਂ ਹੋ ਗਿਆ ਜਦ ਬੇਰਾ ਬੇਰਾ, ਉਂਗਲੀ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਹੱਥ ਬੰਨ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ, ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਮੈਂ ਉਜੜਾਂ ਪੰਥ ਵਸੇ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ।